ਮਿੱਤਰੋ, ਕਿਸਾਨ ਬਿਲਕੁਲ ਸੌਖੇ ਹੋ ਗਏ, ਹੁਣ ਨਹੀਂ ਕੱਦੂ ਦੇ ਵਿੱਚ ਖਪਣ ਦੀ ਲੋੜ। ਤੁਸੀਂ ਦੇਖ ਸਕਦੇ ਹੋ ਆਹ ਸਿਸਟਮ ਆ ਗਿਆ। ਛੱਡੀ ਬਾਈ ਮਾੜਾ, ਛੱਡੀ, ਚਲਾਈ ਚਲਾਈ, ਚਲਾ ਦੇ ਚਲਾ ਦੇ, ਦੇਖ ਆਉਣੇ ਮਾੜਾ ਦਰਸ਼ਕਾਂ ਨੂੰ। ਰੇ ਹੈਗਾ ਵਾ ਇਹ ਐ ਮਾਰਦਾ ਮਿੱਤਰੋ, ਦੇਖੋ ਇੱਧਰ ਪ੍ਰਘਾਤ ਵੀ, ਮਤਲਬ ਜੀਰੀ ਲੱਗਣ ਤੋਂ ਪਹਿਲਾਂ ਹੀ ਐ ਮਾਰਦਾ, ਉੱਤੇ ਮਾਰਦਾ। ਤੁਸੀਂ ਦੇਖੋ ਆਹ ਸਿਸਟਮ ਆ ਗਿਆ ਹੁਣ, ਮਤਲਬ ਜੀਰੀ ਦੇ ਵਿੱਚ ਗਾਰੇ ਦੇ ਵਿੱਚ ਖਪਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ। ਤੁਸੀਂ ਐਂ ਰੇਹ ਪਾ ਸਕਦੇ ਹੋ। ਬਾਈ ਹੋਰਾਂ ਨੇ ਜੁਗਾੜ ਲਿਆਂਦਾ ਇੱਕ, 30 35 ਹਜ਼ਾਰ ਦਾ ਜੁਗਾੜ ਹੈਗਾ। ਸਾਰੀ ਗੱਲਬਾਤ ਬਾਈ ਹੋਰਾਂ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ। ਖੜਾ ਲਓ ਜੀ, ਖੜਾ ਲਓ, ਬੰਦ ਕਰਿਓ ਜੀ ਇੱਕ ਮਿੰਟ। ਤੇ ਕਿੰਨੇ ਕੁ ਦਾ ਆਇਆ ਜੀ ਇਹ?
ਇਹ 35,000 ਦਾ ਜੀ।
35,000 ਦਾ। ਕਿੰਨੇ ਫੁੱਟ ਏਰੀਆ ਖਿੱਚ ਲੈਂਦਾ ਇਹ? ਮਤਲਬ 50 ਫੁੱਟ ਪਾ ਕੇ ਦੱਬੀ ਫਿਰੋ ਹੈ।
50 ਫੁੱਟ ਜੀ, 50 ਫੁੱਟ। ਦੱਬੀ ਫਿਰੋ ਜੀ ਕੰਮ ਨੂੰ।
ਤੇ ਮਤਲਬ ਇਹਦਾ ਕੋਈ ਨੁਕਸਾਨ ਵੀ ਮਤਲਬ ਵਿੱਚ ਕਹੀ ਜਾਂਦੇ ਹੈਗੇ?
ਕੋਈ ਨੁਕਸਾਨ ਨਹੀਂ ਜੀ, ਆਪਾਂ ਨੂੰ 5 ਸਾਲ ਹੋ ਗਏ ਲਗਾਤਾਰ ਹੀ ਪਾਉਂਦੇ।
ਐਂ ਵੀ ਫਿਰ ਸੁੱਕੇ ਦੇ ਵਿੱਚ ਗਾਰੇ ਦੇ ਵਿੱਚ ਖਪਣ ਦੀ ਲੋੜ ਨਹੀਂ ਹੈਗੀ।
ਬਸ ਆਹ ਮਗਰ ਬਾਹ ਤਾਂ ਟਰੈਕਟਰ। ਨਾ ਨਾ, ਬਸ ਤਿੰਨ ਟਰੈਕਟਰਾਂ ਦੀ ਲੋੜ ਹੈ ਇਹਦੇ ਨਾਲ, ਇੱਕ ਬਾਹ ਦੇ, ਇੱਕ ਢੋਣ ਵਾਲਾ, ਇੱਕ ਆਹ
ਸਾਡੇ ਪਿੰਡ ਲੋਹਾ ਖੇੜ ਦੇ ਵਿੱਚ ਤਾਂ ਮਿੱਤਰੋ ਐਂ ਕਰਦੇ ਨੇ। ਤੁਸੀਂ ਦੱਸੋ ਤੁਹਾਡੇ ਪਿੰਡ।